Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਬਾਪੂ ਗੁਰਮੀਤ ਸਿੰਘ ਜੀ ਨੇ, ਜਿਨ੍ਹਾਂ ਨੂੰ ਅਸੀਂ ਦੁਰਗਾ ਮਾਤਾ ਮੰਦਿਰ ਦੇ ਬਾਹਰੋਂ ਲੈ ਕੇ ਆਏ ਸੀ ਬਹੁਤ ਮਾੜੀ ਹਾਲਤ 'ਚ। ਬਾਪੂ ਨੂੰ ਕਰੀਬ 2 ਮਹੀਨੇ ਹੋ ਚੱਲਿਆ ਸਾਡੇ ਕੋਲੇ ਆਇਆਂ ਨੂੰ, ਤੇ ਬਾਪੂ ਜੀ ਉਦੋਂ ਤੋਂ ICU ਦੇ ਵਿੱਚ ਹੀ ਚੱਲਦੇ ਨੇ। ਤੀਜੀ ਵਾਰੀ ਹੁਣ ਵੈਂਟੀਲੇਟਰ ਤੇ ਕੀਤਾ ਗਿਆ ਇਹਨਾਂ ਨੂੰ, ਤੇ ਵੈਂਟੀਲੇਟਰ ਮਸ਼ੀਨ ਵੀ ਹੁਣ ਸਪੋਰਟ ਨਹੀਂ ਕਰਦੀ। ਡਾਕਟਰ ਸਾਹਿਬ, ਕੀ ਕੰਡੀਸ਼ਨ ਹੁਣ ਇਹਨਾਂ ਦੀ?
वेंटी पे भी रखा हुआ है, फिर भी काफ़ी ज़्यादा सिक्रीशन आने की वजह से ना लंग्स इनकी काफ़ी ख़राब हो गई है। उस करके सिक्रीशन भी बहुत ज़्यादा आता है। उस करके वेंटिलेटर सपोर्ट पे जो हमने ET tube भी डाली, वो ब्लॉक हो जाता है बार बार। फिर सिक्रीशन हमको फ्रीक्वेंट करना पड़ता है, बार बार घंटे घंटे भी करते रहना पड़ता है। बीच बीच में इनकी सेचुरेशन भी फॉल होने लगती है।
ਵੈਂਟੀਲੇਟਰ ਕੇ ਬਾਵਜੂਦ
वेंटिलेटर के साथ साथ जैसे सिक्रीशन आता है, ब्लॉकेज होता है, सेचुरेशन फिर बलगम बहुत ज़्यादा बनती है।
ਬਲਗਮ ਜ਼ਿਆਦਾ ਬਣ ਰਹੀ ਆ।
चेस्ट इनका पूरे ख़राब हो बस वेंटिलेटर सपोर्ट में ही है।
ਚੈਸਟ ਜ਼ਿਆਦਾ ਖਰਾਬ ਆ। ਤੇ ਜਿੱਦਾਂ ਡਾਕਟਰ ਸਾਹਿਬ ਨੇ ਦੱਸਿਆ ਵੀ ਵੈਂਟੀਲੇਟਰ ਤੇ ਵੀ ਹੁਣ ਇਹਨਾਂ ਨੂੰ ਮੰਨ ਲਓ ਦਿੱਕਤ ਆ ਰਹੀ ਹੈ, ਵੈਂਟੀਲੇਟਰ ਵੀ ਸਪੋਰਟ ਨਹੀਂ ਕਰ ਪਿਆ, ਕਿਉਂਕਿ ਇਹਨਾਂ ਦਾ ਲੰਗਸ ਆ ਜਿਹੜਾ, ਫੇਫੜੇ ਆ ਜਿਹੜੇ, ਬਿਲਕੁਲ ਗਲ ਗਏ ਆ। ਮੰਨ ਲਓ ਅੰਦਰ ਫੇਫੜਿਆਂ ਦੇ ਵਿੱਚ ਰੇਸ਼ਾ ਹੀ ਰੇਸ਼ਾ, ਉਹ ਰੇਸ਼ਾ ਇੰਨਾ ਸਕਸ਼ਨ ਕਰ ਕਰਕੇ ਕੱਢੀ ਜਾਂਦੇ ਆ। ਤੇ ਕਰੀਬ 1.5 ਮਹੀਨੇ ਤੋਂ ਉੱਪਰ ਹੋ ਚੱਲਿਆ ਬਾਪੂ ਨੂੰ। 15 ਕੁ ਦਿਨ ਬਾਪੂ ਇੱਥੇ ਆਈ ਸੀ ਇਹ ਤੋਂ ਬਿਨਾਂ ਰਿਹਾ ਵੈਂਟੀਲੇਟਰ ਤੋਂ, ਬਾਕੀ ਦਿਨਾਂ 'ਚ ਤਾਂ ਸਾਰਾ ਵੈਂਟੀਲੇਟਰ ਤੇ ਹੀ ਰਿਹਾ। ਹੁਣ ਇਹ ਵੈਂਟੀਲੇਟਰ ਤੇ ਬਾਪੂ ਗੁਰਮੀਤ ਸਿੰਘ ਜੀ ਨੇ ਹੋਣ ਤੋਂ ਪਹਿਲਾਂ ਸਾਨੂੰ ਆਪਣਾ ਐਡਰੈਸ ਵੀ ਦੱਸਿਆ ਸੀ, ਅਸੀਂ ਵੀਡੀਓ ਦੇ ਉੱਪਰ ਲਾਇਆ ਵੀ ਆ। ਗੋਮਤੀ ਨਗਰ ਦੱਸਦਾ ਸੀ ਬਾਪੂ, ਹਰਿਦੁਆਰ ਦੇ ਰਹਿਣ ਵਾਲੇ ਆ। ਤੇ ਜੇ ਕੋਈ ਭੈਣ ਭਰਾ ਪਹਿਚਾਣਦਾ ਯਾਰ, ਕੋਈ ਰਿਸ਼ਤੇਦਾਰ ਆ, ਮਿਲ ਤਾਂ ਜਾਓ ਆ ਕੇ, ਹਨਾ। ਕਿਹੜੇ ਗੁੱਸੇ ਗਿੱਲੇ ਆ ਇਹ ਜੇ, ਹਨਾ। ਗੁਰਮੀਤ ਸਿੰਘ ਨਾਮ ਆ। ਤੇ ਬਾਪੂ ਕਿਵੇਂ ਆ, ਠੀਕ ਆ? ਮਿਲਣਾ ਚਾਹੁੰਦਾ, ਬਸ ਆਪਣਿਆਂ ਨੂੰ ਮਿਲਣਾ ਚਾਹੁੰਦਾ, ਕੋਈ ਤਾਂ ਆਵੋ ਮਿਲਣ। ਇੰਨੀ ਵੀ ਕਾਹਦੀ ਬੇਰੁਖੀ ਹੈ ਯਾਰ ਬਾਈ। ਜਿਸ ਦਿਨ ਮਿਲਿਆ ਸੀ ਬਾਪੂ ਇੰਨੀ ਮਾੜੀ ਹਾਲਤ ਦੇ ਵਿੱਚ ਸੀਗਾ, ਸਾਨੂੰ ਤਾਂ ਉਮੀਦ ਨਹੀਂ ਸੀਗਾ ਬਾਪੂ ਬਚ ਜਾਊਗਾ, ਪਰ waheguru ਦੀ ਕਿਰਪਾ ਨਾਲ 2 ਮਹੀਨੇ ਹੋ ਗਏ ਟ੍ਰੀਟਮੈਂਟ ਚੱਲੀ ਜਾਂਦਾ ਵਾ। ਤੇ ਇਦਾਂ ਹੀ ਇੱਧਰ ਬਾਪੂ ਅਸ਼ਵਨੀ ਜੀ ਨੇ, ਇਹਨਾਂ ਦੀ ਵੀ ਹਾਲਤ ਬਹੁਤ ਮਾੜੀ ਸੀ ਜਦੋਂ ਲੈ ਕੇ ਆਏ ਸੀਗੇ। ਇਹਨਾਂ ਦੇ ਵੀ ਢੂਈ ਦੇ ਵਿੱਚੋਂ ਬੈਕ ਸਾਈਡ ਤੋਂ ਰੋਡ ਬਾਹਰ ਆਈ ਹੋਈ ਹੈ ਲੋਹੇ ਦੀ। ਤੇ ਤੁਸੀਂ ਦੇਖੋਗੇ, ਆ ਦੇਖੋ ਇਹਨਾਂ ਦਾ ਗੋਡਾ, ਆ ਦੇਖੋ ਛਾਤੀ ਦੇ ਉੱਤੇ ਆ, ਇੱਥੇ ਇਕੱਠਾ ਹੋ ਕੇ ਇਦਾਂ ਗੋਡੇ ਇੱਥੇ ਆਏ ਪਏ ਨੇ ਬਾਪੂ ਦੇ। ਤੇ ਬਾਪੂ ਦੀ ਵਿਚਾਰੇ ਦੀ ਹਾਲਤ ਬਹੁਤ ਮਾੜੀ ਆ। ਇਹਨਾਂ ਦੇ ਵੀ ਕੋਈ ਰਿਸ਼ਤੇਦਾਰ ਭੈਣ ਭਰਾ ਹੈਗਾ, ਸਾਨੂੰ ਜ਼ਰੂਰ ਮਿਲ ਕੇ ਜਾਣ ਆ ਕੇ, ਹਨਾ। ਬੰਗਿਆਂ ਤੋਂ ਛੱਡ ਕੇ ਗਏ ਸੀ ਬਲਵੀਰ ਬਾਈ ਹੁਣੀ, ਧੰਨਵਾਦ ਆ ਉਹਨਾਂ ਦਾ ਬਾਈਆਂ ਦਾ। ਤੇ ਇਦਾਂ ਹੀ ਇੱਧਰ ਮਾਤਾ ਸੁਨੀਤਾ ਮਸੀਹ ਪਏ ਨੇ, ਇਹਨਾਂ ਨੂੰ ਵੀ ਚੈਸਟ ਦਾ ਕੈਂਸਰ ਆ, ਬ੍ਰੈਸਟ ਦੇ ਵਿੱਚ ਕੈਂਸਰ ਆ ਮਾਤਾ ਦੇ ਆ, ਸਾਰਾ ਬ੍ਰੈਸਟ ਜਿਹੜਾ ਗਲਿਆ ਹੋਇਆ ਮਾਤਾ ਦਾ। ਮਾਤਾ ਦੇ ਵੀ ਧੀਆਂ ਪੁੱਤ ਸੀਗੇ, ਉਹ ਵੀ ਤੁਰ ਗਏ ਨੇ ਦੁਨੀਆ ਤੋਂ, ਘਰ ਵਾਲਾ ਵਿੱਚ।
ਬੇਟੀ ਹੈਗੀ ਇੱਕ, ਕਿੱਥੇ ਰਹਿੰਦੀ ਹੈ ਮਾਂ?
ਘਰੇ ਹੀ ਆ।
ਘਰੇ ਹੀ ਰਹਿੰਦੀ ਆ। ਠੀਕ ਆ ਮਾਂ, ਕਿੰਨੇ ਬੱਚੇ ਸੀ ਮਾਂ ਤੁਹਾਡੇ?
ਮੇਰੇ ਹੈਗੇ ਸੀ ਬੱਚੇ ਤਕਰੀਬਨ ਤਿੰਨ ਲੜਕੇ ਹੋਏ ਤੇ।
ਤਿੰਨ ਲੜਕੇ ਸੀਗੇ?
ਇੱਕ ਲੜਕੀ।
ਇੱਕ ਲੜਕੀ ਸੀ। ਠੀਕ ਆ ਮਾਂ, ਕੋਈ ਨਾ। ਤੇ ਹੁਣ ਮਾਤਾ ਦੇ ਨਾ ਬ੍ਰੈਸਟ ਦੇ ਵਿੱਚ ਬਹੁਤ ਵੱਡਾ ਜ਼ਖਮ ਆ। waheguru ਕਿਰਪਾ ਕਰੇ, ਅੱਗੇ ਨਾਲੋਂ ਠੀਕ ਆ ਮਾਤਾ ਬਹੁਤ। waheguru ਮਿਹਰ ਕਰਨ, ਤੰਦਰੁਸਤੀ ਬਖਸ਼ਣ ਮਾਂ ਨੂੰ। ਅਸੀਂ ਉਹਦੇ ਸਾਹਮਣੇ ਨਹੀਂ ਜ਼ਿਆਦਾ ਗੱਲ ਕਰ ਸਕਦੇ। ਜਿਹੜਾ ਕੈਂਸਰ ਆ ਮਾਤਾ ਦੇ ਅੰਦਰ ਸਾਰੇ ਫੈਲ ਚੁੱਕਿਆ ਵਾ ਤੇ ਬਸ ਸੇਵਾ ਹੀ ਆ, ਡਾਕਟਰ ਕਹਿ ਰਹੇ ਜਿੰਨੀ ਕੁ ਹੋ ਸਕਦੀ ਆ ਨਾ ਉਹ ਕਰੀ ਜਾਂਦੇ ਆ। ਇਹਨਾਂ ਦੇ ਵੀ ਕੋਈ ਰਿਸ਼ਤੇਦਾਰ ਭੈਣ ਭਰਾ ਹੈਗਾ ਤਾਂ ਜ਼ਰੂਰ ਮਿਲ ਕੇ ਜਾਣ ਆ ਕੇ, ਹਨਾ। ਤੇ ਇਹ ਸਾਡਾ ICU ਹੈ ਸੁਪਨਿਆਂ ਦੇ ਹਸਪੀਟਲ ਦਾ। ਤੇ ਇਹ ਸੁਪਨਿਆਂ ਦੇ ਹਸਪੀਟਲ ਦੇ ਵਿੱਚ ਸਾਡੇ ਜਿਹੜੇ ਪੇਸ਼ੈਂਟ ਐਡਮਿਟ ਨੇ, ਤੁਸੀਂ ਦੇਖਦੇ ਹੋ। ਇੱਧਰ ਵੀ ਸਾਡੇ ਹੁਣ ਟੀਮ ਮੈਂਬਰ ਲੱਗੇ ਹੋਏ ਨੇ, ਸਾਫ਼ ਸਫਾਈਆਂ ਕਰਨੀਆਂ, BP sugar check ਕਰਨਾ, ਪ੍ਰਸ਼ਾਦਾ ਛਕਾਉਣਾ, ਦਵਾਈ ਦਵਾਉਣੀ। ਇਹ ਭੈਣ ਨੂੰ ਸੰਗਲ ਨਾਲ ਬੰਨ੍ਹ ਕੇ ਲੈ ਕੇ ਆਏ ਸੀਗੇ, ਹਨਾ। ਤੇ ਅੱਜ ਬਹੁਤ ਠੀਕ ਆ ਭੈਣ ਅੱਗੇ ਨਾਲੋਂ। ਤੇ ਇਦਾਂ ਹੀ ਹਰ ਇੱਕ ਮੈਂਬਰ ਦੀਆਂ, ਬਾਪੂ ਜੀ ਨੂੰ ਜਿਨ੍ਹਾਂ ਨੂੰ ਦਿੱਲੀ ਤੋਂ ਲੈ ਕੇ ਆਏ ਸੀਗੇ, ਤੁਸੀਂ ਦੇਖਿਆ ਸੀ ਹਨਾ, ਜਸਪਾਲ ਸਿੰਘ ਜੀ ਨੂੰ, ਇਹ ਵੀਰੇ ਨੂੰ ਤੁਸੀਂ ਦੇਖਿਆ ਸੀ ਕਿੱਡੀਆਂ ਕਿੱਡੀਆਂ ਜੱਟਾਂ ਸੀਗੀਆਂ ਸਾਡੇ ਕੋਲੇ। ਵੀਰੇ ਨੂੰ ਤੁਸੀਂ ਦੇਖਿਆ ਸੀ ਕਿਹੜੇ ਹਾਲਾਤਾਂ 'ਚ ਅਸੀਂ ਲੈ ਕੇ ਆਏ ਆ ਇਹਨੂੰ, ਬਾਈ ਨੂੰ ਵੀ, ਹਨਾ, ਜਾ ਕੇ। ਯਾਨੀ ਕਿ ਇੱਥੇ ਹਰੇਕ ਮੈਂਬਰ ਦੀ ਆਪਣੀ ਆਪਣੀ ਤਕਲੀਫ ਆ, ਦਾਸਤਾਂ ਵਾ। ਸਾਡਾ ਬਾਪੂ ਗੋਪਾਲ ਅੱਗੇ ਨਾਲੋਂ ਬਹੁਤ ਠੀਕ ਆ। ਸਰਪੰਚਾ ਕਿਵੇਂ ਆ? ਖਾਂਸੀ ਆ? ਹੋ ਜਾਣੀ ਆ ਠੀਕ, ਹੋ ਜਾਣੀ। ਹੋਰ ਸਰਪੰਚ?
ਜਾਣਾ ਕਦੇ ਫਿਰ?
ਚੱਲਣਾ, ਠੀਕ ਹੋ ਜਾ ਫਟਾਫਟ, ਫਿਰ ਚੱਲਾਂਗੇ।
ਛੁੱਟੀ ਕਦੋਂ?
ਹਾਂ, ਛੁੱਟੀ ਬਸ ਥੋੜੇ, ਤੂੰ ਦੱਸ ਡਾਕਟਰ ਨੂੰ ਕਹਿ ਵੀ ਛੁੱਟੀ ਦੇ ਦਊਗਾ ਡਾਕਟਰ ਤੈਨੂੰ।
ਤੇ ਜਾਣਾ ਕਦੇ, ਪੱਕਾ ਫਿਰ?
ਹਾਂ, ਪੱਕਾ ਜਾਣਾ 100%।
ਪੱਕਾ ਜਾਣਾ?
ਪੱਕਾ, ਪੱਕਾ।
ਤੇ ਛੁੱਟੀ ਕਦੋਂ ਮਿਲੇਗੀ?
ਛੁੱਟੀ ਬਾਅਦ ਡਾਕਟਰ ਨਾਲ ਗੱਲ ਕਰਾਂਗੇ ਆਪਾਂ, ਜਦੋਂ ਡਾਕਟਰ ਛੁੱਟੀ ਦੇ ਦਊ।
ਵਿਆਹ ਕਰਾ ਫਿਰ।
ਹਾਂ, ਵਿਆਹ।
ਰਾਣੇ ਕੇ ਮੁੰਡੇ ਦਾ।
ਰਾਣੇ ਦੇ ਭਰਾ ਦਾ ਵਿਆਹ ਵਾ, ਹਾਂ।
ਅੱਜ?
ਅੱਜ ਆ। ਤੂੰ ਤਾਂ ਫਿਰ ਠੀਕ ਨਹੀਂ ਹੈਗਾ, ਨਹੀਂ ਤੈਨੂੰ ਨਾਲ ਲੈ ਜਾਣਾ ਸੀ ਮੈਂ।
ਅੱਜ ਤਾਂ ਰਮੇਸ਼ ਚੰਦ ਬਣ ਗਿਆ।
ਠੀਕ ਹੋ ਜਾ ਫਟਾਫਟ।
ਸਰਪੰਚ ਹੁਣ ਰਮੇਸ਼ ਚੰਦ ਬਣ ਗਿਆ।
ਨਹੀਂ ਨਹੀਂ, ਸਰਪੰਚ ਰਮੇਸ਼ ਚੰਦ ਨਹੀਂ ਬਣਿਆ। ਅੱਧਾ ਸਰਪੰਚ ਉਹ, ਅੱਧਾ ਤੂੰ ਆ। ਤੂੰ ਹੀ ਆ ਸਰਪੰਚ ਸਾਡਾ, ਠੀਕ ਆ? ਉਹ ਨਹੀਂ ਸਰਪੰਚ ਹੈਗਾ ਸਾਡਾ, ਸਰਪੰਚ ਤਾਂ ਸਾਡਾ ਬਾਪੂ ਗੋਪਾਲ ਹੀ ਆ ਜੀ। ਡਾਕਟਰ ਸਾਹਿਬ, ਕਿਵੇਂ ਇਹਨਾਂ ਦੀ ਕੰਡੀਸ਼ਨ ਹੁਣ? ਹਾਂਜੀ।
वो एलर्जिक करके एकदम, जो एलर्जी
ਟੈਸਟ ਕਰਾਏ ਸੀ, ਉਹ ਚ ਆਇਆ ਕੁਛ?
उसमें आया था, हाउस होल्ड डस्ट से इनको एलर्जी है, उस करके रहना ही रहना खांसी।
ਅੱਛਾ।
पहले से काफ़ी बेटर हो गया, इन्फेक्शन काफ़ी
ਗੋਡਾ ਬੜਾ ਪੀੜ।
ਪਹਿਲਾਂ ਇਨਫੈਕਸ਼ਨ ਠੀਕ।
ਆ ਗੋਡਾ ਨੱਪ ਦੇ ਮਾੜਾ, ਪੀੜ।
ਗੋਡਾ ਨੱਪ ਦਿੰਦਾ, ਲਿਆ ਨੱਪ ਦੇ।
ਨੱਪ ਦੇ। ਆ ਜਿਹੜਾ ਪੀੜ ਹੁੰਦੀ।
ਆ ਗੋਡੇ 'ਚ ਪੀੜ ਹੁੰਦੀ ਆ? ਲੈ ਨੱਪ ਦਿੰਦਾ। ਮੇਰਾ ਬਾਪੂ ਨੇ ਗੋਡਾ ਨੱਪ ਦਿੰਦਾ। ਆ ਤੇਲ ਮੰਗਾਇਓ ਕਾਕਾ ਗੋਡੇ ਦੇ ਲਾਉਣ ਨੂੰ ਮਾੜਾ ਜਿਹਾ ਬਾਪੂ ਦੇ।
ਮੇਰਾ ਬਾਪੂ ਆ ਤੂੰ ਯਾਰ, ਗੱਲ ਆ।
ਪੱਕਾ ਜਾਣਾ?
ਪੱਕਾ ਜਾਣਾ, ਪੱਕਾ।
ਜਹਾਜ਼ ਤੇ, ਜਹਾਜ਼ ਤੇ?
ਹਾਂ, ਹੋ ਗਏ ਬਾਪੂ ਨੂੰ 7 6-7 ਸਾਲ।
ਜਹਾਜ਼ ਤੇ?
ਜਹਾਜ਼ ਤੇ ਜਾਵਾਂਗੇ, ਜਹਾਜ਼ ਤੇ, ਐਰੋਪਲੇਨ ਤੇ।
ਏਰੋਪਲੇਨ।
ਐਰੋਪਲੇਨ ਤੇ ਚੱਲਾਂਗੇ ਆਪਾਂ।
मेरे को तो ਬਹਿਣਾ नहीं आता।
ਮੈਂ ਬਿਠਾਊਂਗਾ ਤੈਨੂੰ, ਆਪੇ ਬਿਠਾ ਲੂੰਗਾ ਮੈਂ ਤੈਨੂੰ। ਜਦੋਂ ਫੜ ਕੇ ਬਾਪੂ ਨੂੰ ਐਰੋਪਲੇਨ 'ਚ ਬਿਠਾ ਲੈਣਾ ਮੈਂ ਸੀਟ ਤੇ, ਉਹਨਾਂ ਨੇ ਬੈਲਟ ਲਾ ਦੇਣੀ ਏਦਾਂ, ਫਿਰ ਇੰਦੌਰ ਜਾ ਕੇ ਉਤਰਨਾ ਸਿੱਧਾ।
ਥੱਲੇ ਉਤਰਨਾ?
ਹਾਂ, ਇੰਦੌਰ ਜਾ ਕੇ ਜਹਾਜ਼ ਏਦਾਂ ਥੱਲੇ ਉਤਰ ਜੂਗਾ ਤੇ ਫਿਰ ਆਪਾਂ ਫੜ ਕੇ ਤੈਨੂੰ ਥੱਲੇ ਲਾਹ ਲੈਣਾ।
ਫਿਰ ਆਸ਼ਾ ਨੂੰ?
ਫਿਰ ਆਸ਼ਾ ਨੂੰ ਮਿਲਾਂਗੇ ਜਾ ਕੇ, ਨਾਲੇ ਆਸ਼ਾ ਦੇ ਬੱਚਿਆਂ ਨੂੰ ਮਿਲਾਂਗੇ।
ਘਰ ਦੇ ਕੇ ਆਉਂਦੇ।
ਘਰ ਲੈ ਕੇ ਜਾਵਾਂਗੇ ਆਪਾਂ, ਆਸ਼ਾ ਕੇ ਘਰੇ ਜਾਵਾਂਗੇ, ਨਾਲੇ ਗੋਲੂ ਦੇ ਜਾਵਾਂਗੇ, ਗੁੱਲੂ ਦੇ।
ਗੁੱਲੂ ਤਾਂ ਗਵਾਲੀਅਰ ਹੈ।
ਗਵਾਲੀਅਰ ਚੱਲ ਪੜਾਂਗੇ ਉਦੋਂ ਬਾਅਦ ਚ ਆਪਾਂ ਗੱਡੀ ਲੈ ਕੇ ਉੱਥੋਂ। ਉੱਥੋਂ ਗੱਡੀ ਲੈ ਕੇ ਨਾ ਫਿਰ ਗਵਾਲੀਅਰ ਚੱਲਾਂਗੇ।
ਕੰਮ ਤੇ जाता है?
ਕੰਮ ਤੇ ਜਾਂਦਾ ਨਹੀਂ ਗੁੱਲੂ, ਹੁਣ ਰਿਟਾਇਰ ਹੋ ਗਿਆ।
जीजा?
ਹੈਂ?
जीजा?
ਜੀਜਾ ਵੀ ਰਿਟਾਇਰ ਹੋ ਗਿਆ।
ਨਹੀਂ ਹੋਇਆ।
ਨਹੀਂ ਹੋਇਆ ਰਿਟਾਇਰ ਅਜੇ? ਜੀਜਾ ਤਾਂ ਕੰਮ ਤੇ ਜਾਂਦਾ ਅਸ਼ੋਕ ਤਾਂ, ਹਨਾ? ਨੰਦਾ ਤਾਂ ਘਰੇ ਰਹਿੰਦੀ ਹੈ, ਮੰਦਾ ਤਾਂ, ਹਨਾ?
ਟੀਚਰ ਲੱਗੀ।
ਟੀਚਰ ਲੱਗੀ ਹੈ ਮੰਦਾ ਵੀ? ਅੱਛਾ, ਪੜ੍ਹਾਉਂਦੀ ਹੈ।
मुख्तियार का वो ਸਹੁਰਾ ਮਰ ਗਿਆ।
ਮੁਖਤੌਰ ਦਾ ਸਹੁਰਾ ਮਰ ਗਿਆ? ਤੈਨੂੰ ਕਿਹਨੇ ਕਿਹਾ?
ਉਹ ਮੋੜ ਸਰਪੰਚ ਆਇਆ ਥਾ ਨਾ ਉਹਨੇ।
ਹਾਂ, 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 ਉਹ ਦੱਸ ਕੇ ਗਿਆ। ਆ ਮੋੜ ਸਰਪੰਚ ਆਇਆ ਸੀ।
बीबी का ਜਿਹੜਾ ਸਹੁਰਾ ਹੈ।
ਬਾਪ ਆ।
बाप मर गया।
ਅੱਛਾ।
सूबा गराली रहता है।
ਸੂਬਾ?
सूबा।
ਹਾਂ।
बीबी का ਭਰਾ।
ਹਾਂ, ਹਾਂ, ਹਾਂ।
वो गराली रहता है।
ਉਹ ਗਰਾਲੀ ਰਹਿਤਾ ਹੈ ਸੂਬਾ?
हाँ, गराली।
ਸੂਬਾ ਨਾਮ ਆ ਉਹਦਾ, ਸੂਬਾ ਸਿੰਘ?
हाँ, सूबा।
ਤੂੰ ਉਹਨੂੰ ਕੀ ਕਹਿੰਦਾ ਹੁੰਦਾ ਸੀ, ਮਾਮਾ?
ਮੇਰਾ ਮਾਮਾ ਲੱਗਦਾ।
ਮਾਮਾ ਲੱਗਦਾ ਸੀ ਤੇਰਾ?
हाँ, मर गया फिर।
ਮਰ ਗਿਆ? ਨਾਨਾ ਮਰ ਗਿਆ ਹੈ?
नाना मर गया। ਨਾਨਾ। एक राजपुरे था, वो भी मर गया।
ਅੱਛਾ, ਰਾਜਪੁਰੇ ਵਾਲਾ ਵੀ ਮਰ ਗਿਆ?
वो भी मर गया, नाना ਸੀ, वो भी मर गया।
ਉਹ ਵੀ ਮਰ ਗਿਆ ਹੈ।
ਮੁਖਤਿਆਰ ਉਹ ਗੋਡੇ ਨਾਲ ਤੁਰਿਆ ਨਹੀਂ ਜਾਂਦਾ ਤਾਂ ਮੰਜੇ ਤੇ ਪਿਆ।
ਮੁਖਤਿਆਰ ਮੰਜੇ ਤੇ ਪਿਆ?
ਅਧਰੰਗ ਹੋ ਗਿਆ।
ਅਧਰੰਗ ਹੋ ਗਿਆ ਉਹਨੂੰ?
ਤੁਰਿਆ ਨਹੀਂ ਜਾਂਦਾ।
ਤੁਰਿਆ ਨਹੀਂ ਜਾਂਦਾ। ਜਿਹਨੇ ਤੇਰੇ ਨਾਲ ਇੰਨਾ ਪਾਪ ਕੀਤਾ, ਤੈਨੂੰ ਇੰਨਾ ਕੁੱਟਿਆ ਮਾਰਿਆ, ਉਹਦੇ ਨਾਲ ਹੀ ਹੋਣਾ ਸੀ ਫਿਰ, ਹਨਾ? ਹੁਣ ਮੰਜੇ ਤੇ ਪਿਆ ਪਛਤਾਉਂਦਾ ਹੋਊਗਾ, ਹਨਾ? ਕਹਿੰਦਾ ਹੋਊਗਾ, "ਯਾਰ, ਮੈਂ ਗੋਪਾਲ ਨੂੰ ਕੁੱਟਦਾ ਰਿਹਾ, ਰੱਬਾ ਮੈਨੂੰ ਮਾਫ ਕਰ ਦੇ, ਮੇਰੇ ਤੋਂ ਗਲਤੀ ਹੋ ਗਈ।" ਐਂ ਕਹਿੰਦਾ ਹੋਊਗਾ, ਹਨਾ? ਇਸ ਕਰਕੇ ਤੂੰ ਚੰਗਾ ਵਾ, ਬਾਬਾ ਜੀ ਨੇ ਤੈਨੂੰ ਦੇਖ ਲਾ ਵਧੀਆ ਰੱਖਿਆ। ਹੁਣ ਤੂੰ ਥੋੜ੍ਹਾ ਜਿਹਾ ਬਿਮਾਰ ਹੋਇਆ, ਤੈਨੂੰ ਹਸਪਤਾਲ ਦਾਖਲ ਕਰਿਆ ਹੋਇਆ, ਇਲਾਜ ਹੋ ਰਿਹਾ, ਦਵਾਈਆਂ ਦੇ ਰਹੇ ਆ, ਸਾਰੇ ਤੇਰਾ ਪਿਆਰ ਕਰਦੇ ਆ, ਸਾਰੇ ਤੇਰੀ ਸੇਵਾ ਕਰਦੇ ਆ, ਹਨਾ? ਇਸ ਕਰਕੇ ਤੂੰ ਚੰਗਾ ਸੀਗਾ, ਹਨਾ? ਤਾਂ ਤੇਰੇ ਸਾਰੇ ਜਾਣੇ ਤੇਰੇ ਨਾਲ ਚੰਗਾ ਹੀ ਕਰ ਰਹੇ ਨੇ। ਫਰਕ ਹੈ ਹੁਣ? ਹੁਣ ਠੀਕ ਆ?
ਰੇੜੂਆ ਕਦੇ ਦੇਗਾ?
ਰੇੜੂਆ ਦੇਊਂਗਾ, ਠੀਕ ਹੋ ਜਾ। ਇੱਕ ਰੇੜੂਆ ਤਾਂ ਉਹਦੇ ਪਿਆ ਤੇਰੇ ਕੋਲ, ਨਵਾਂ ਰੇੜੂਆ ਦਿੱਤਾ ਤੈਨੂੰ ਹੁਣ ਤਾਂ।
ਉਧਰ ਹੀ ਜਲੰਧਰ ਨਹੀਂ ਲੱਗਦਾ।
ਜਲੰਧਰ ਨਹੀਂ ਲੱਗਦਾ? ਮੈਂ ਕਹੂੰਗਾ ਜਲੰਧਰ ਵੀ ਲੱਗ ਜਾਊਗਾ, ਤੈਨੂੰ ਦੱਸ ਦਿੰਦਾ, ਮੈਂ ਲਾ ਦਿੰਦਾ ਕਿਹੜੇ ਸਟੇਸ਼ਨ ਤੇ ਲੱਗਦਾ, ਠੀਕ ਆ?
ਇੱਥੇ ਕੀ ਹੋ ਗਿਆ ਆਹ ਜਿਹੜਾ ਫੋੜਾ ਜਿਹਾ?
ਇਹ ਫੋੜਾ ਨਹੀਂ ਹੈਗਾ, ਇਹ ਤਾਂ ਤਿਲ ਹੁੰਦੇ ਆ, ਬੁੱਢਿਆਂ ਦੇ ਹੋ ਜਾਂਦੇ ਹੁੰਦੇ। ਹੁਣ ਤੂੰ ਬੁੱਢਾ ਹੋ ਗਿਆ, ਹੁਣ ਬੁੱਢਾ ਹੋ ਗਿਆ, ਬੁੱਢਾ ਤੂੰ।
ਅੱਜ ਵਿਆਹ ਤੇ ਜਾਣਾ ਹੈ।
ਅੱਜ ਵਿਆਹ ਤੇ ਜਾਣਾ ਮੈਂ, ਤੂੰ ਜਾਣਾ? ਅਜੇ ਨਾ ਜਾਈਂ, ਹੈ ਨਾ, ਥੋੜਾ ਠੀਕ ਹੋ ਜਾ ਫਿਰ। ਟਾਈਮ ਕੀ ਹੋਇਆ ਦੇਖੀ?
ਟਾਈਮ 9 ਵੱਜ ਗਏ।
9 ਵੱਜ ਗਏ?
8 ਵੱਜ ਗਏ।
8 ਵੱਜ ਗਏ। ਕਿਵੇਂ ਹੁਣ ਠੀਕ ਹੈ ਗੋਡਾ? ਫਰਕ ਹੈ ਕੁਛ?
ਤੇ ਪੀੜ ਹੁੰਦੀ ਹੈ। ਜਿਹੜਾ ਸੁੱਜਾ ਪਕੜਾ।
ਗੋਡੇ ਮਲ ਦਿਆ ਕਰੋ ਯਾਰ ਦਿਨ ਚ ਇੱਕ ਵਾਰੀ। ਅੱਛਾ, ਪੱਟੀ ਜੀ ਗਰਮ ਬੰਨ੍ਹ ਦੋ ਇਹਦੇ। ਹੈਗੀ ਗਰਮ ਪੱਟੀ? ਲਿਆ ਚੱਕ।
ਗਰਮ ਪੱਟੀ?
ਹਾਂ। ਏਦਾਂ ਇੱਕ ਵਾਰੀ ਮਾਲਿਸ਼ ਕਰਾ ਕੇ ਨਾ, ਦਿਨ ਦੇ ਵਿੱਚ ਇੱਕ ਵਾਰ ਟਿੰਕੂ ਨੂੰ ਕਹਿ ਦਿਆ ਕਰ ਮਾਲਿਸ਼ ਕਰ ਦਿਆ ਕਰੂਗਾ, ਡਾਕਟਰ ਸਾਹਿਬ ਨੂੰ ਕਹਿ ਦਿਆ ਕਰੇ, ਕਰਾ ਦਿਆ ਕਰਨਗੇ, ਠੀਕ ਆ? ਮਾਲਿਸ਼ ਕਰਾ ਕੇ ਗਰਮ ਪੱਟੀ ਬੰਨ੍ਹਾ ਲਿਆ ਕਰੀਂ, ਠੀਕ ਆ?
ਮੇਰਾ ਵਿਆਹ ਕਦੋਂ ਹੋਗਾ ਫਿਰ?
ਕਿਹਦਾ?
ਮੇਰਾ ਵਿਆਹ।
ਤੇਰਾ ਵਿਆਹ ਕਦੋਂ ਹੋਣਾ ਯਾਰ ਬੁੜ੍ਹਿਆ, ਤੂੰ ਵਿਆਹ ਕਰਾਉਣਾ?
ਆਹ ਕਹਿੰਦਾ ਮੇਰੇ ਲੜਕੀ ਢੂੰਢੀ ਹੈ ਤੂੰ।
ਕੌਣ ਕਹਿੰਦਾ?
ਆਹ ਕਹਿੰਦਾ।
ਅੱਛਾ, ਲੜਕੀ ਢੂੰਢੀ ਹੈ ਤੇਰੇ ਵਾਸਤੇ?
ਹਾਂ।
ਕਿੰਨੀ ਤਰੀਕ ਦਾ ਵਿਆਹ ਫਿਰ?
25 ਦਾ।
25 ਤਰੀਕ ਦਾ। ਤੂੰ 25 ਹੀ ਕਹਿੰਦਾ ਹੁੰਦਾ ਹਮੇਸ਼ਾ।
ਕਦੋਂ ਵਿਆਹ ਕਰੇਗਾ ਮੇਰਾ?
ਕੋਈ ਨਾ ਬਾਪੂ, ਵੱਡਾ ਹੋ ਜਾ ਫਿਰ।
ਵੱਡਾ ਕਿੱਦਾਂ? ਚੱਕੀ ਕਦੋਂ ਲਾਉਂਦੀ ਤੂੰ ਰੋਜ਼ ਰੋਜ਼?
ਵੱਡਾ ਹੋ ਕੇ ਦੋਨੇ ਚੀਜ਼ਾਂ, ਵਿਆਹ ਵੀ ਕਰ ਦੇਣਾ, ਚੱਕੀ ਵੀ ਲਾ ਦੇਣੀ ਹੈ।
ਚੱਕੀ ਕਦੋਂ ਲਾਉਣੀ ਫਿਰ?
ਜਦੋਂ ਤੂੰ ਛੁੱਟੀ ਹੋ ਜਾਵੇ ਤੈਨੂੰ ਹਸਪਤਾਲ ਤੋਂ।
ਤੇ ਇੱਥੇ ਲਾਤੀ ਕਿ ਬਾਹਰ?
ਇੱਥੇ, ਇੱਥੇ ਅੰਦਰ ਹੀ।
ਕਿੱਥੇ ਬਾਹਰ?
ਅੰਦਰ, ਅੰਦਰ ਹੀ, ਇੱਥੇ ਰਸੋਈ ਦੇ ਕੋਲੇ ਲਾ ਦੇਣੀ ਹੈ।
ਇੱਥੇ ਕਮਰਾ ਪਾਉਣਾ?
ਹਾਂ। ਇੱਥੇ ਰੱਖ, ਇੱਥੇ ਰੱਖ ਉੱਪਰ ਹੀ ਲੱਤ। ਹਾਂ, ਕਮਰੇ, ਰਸੋਈ ਦੇ ਮੂਹਰੇ ਕਮਰਾ ਪਾ ਦੇਣਾ। ਕਮਰਾ, ਹਾਂ, ਰਸੋਈ ਦੇ ਮੂਹਰੇ ਕਮਰਾ ਪਾ ਕੇ ਨਾ।
ਗਰਮ ਪੱਟੀ ਹੈ ਕਿ ਠੰਡੀ ਪੱਟੀ?
ਇਹ ਗਰਮ ਪੱਟੀ ਹੈ ਬਾਪੂ, ਇਹਦੇ ਨਾਲ ਹੁਣ ਤੈਨੂੰ ਆਰਾਮ ਮਿਲੂਗਾ, ਠੀਕ ਆ?
ਉੱਤੇ ਕਮਰਾ ਪਾਉਣਾ ਹੈ ਫਿਰ?
ਹਾਂ, ਉੱਤੇ ਛੋਟਾ ਜਿਹਾ ਕਮਰਾ ਪਾ ਦੇਣਾ, ਉੱਤੇ ਲਿਖ ਦੇਣਾ ਗੋਪਾਲ ਦੀ ਚੱਕੀ।
ਮੁਖਤਿਆਰ ਕੀ ਤਾਂ ਫੇਲ ਹੋ ਗਈ।
ਮੁਖਤਿਆਰ ਕੀ ਤਾਂ ਫੇਲ ਹੋ ਗਈ, ਹੁਣ ਗੋਪਾਲ ਦੀ ਚੱਕੀ ਚੱਲਿਆ ਕਰੂ।
ਉਹਨੇ ਲਾਈ ਹੈ ਚੱਕੀ ਫਤਿਹਗੜ੍ਹ।
ਫਤਿਹਗੜ੍ਹ ਲਾਈ?
ਬੰਦ ਹੋ ਗਈ ਤੇ ਉੱਤੇ ਤਾਂ।
ਬੰਦ ਹੋ ਗਈ?
ਬੰਦ ਹੋ ਗਈ। ਉੱਤੇ ਮੰਡਾ 'ਚ ਚੱਕੀ ਲਾਈ ਸੀ, ਉਧਰ ਵੀ ਬੰਦ ਹੋ ਗਈ। ਉੱਥੇ ਸ਼ਰਾਬ ਜ਼ਿਆਦਾ ਪੀਤਾ ਸੀ ਉਧਰ।
ਐਂ ਹੀ ਹੋਣਾ ਸੀ, ਜਿਹਨੇ ਤੇਰੇ ਨਾਲ ਮਾੜਾ ਕੀਤਾ ਉਹਦੇ ਨਾਲ ਐਂ ਹੀ ਹੋਣਾ ਸੀ ਬਾਪੂ, ਹੈਨਾ? ਬਸ ਹੁਣ ਠੀਕ ਹੈ ਨਾ ਗੋਡਾ?
ਠੀਕ ਹੈ।
ਹਾਂ, ਮੇਰਾ ਬਾਪੂ ਦਾ ਗੋਡਾ ਠੀਕ ਹੋ ਗਿਆ ਹੁਣ।
ਉਹ ਤਾਂ ਫੇਲ ਹੋ ਗਿਆ।
ਹਾਂ, ਉਹ ਤਾਂ ਫੇਲ ਹੋ ਗਿਆ, ਉਹ ਤਾਂ ਫੇਲ ਹੋ ਗਿਆ, ਮੇਰੇ ਬਾਪੂ ਦੇ ਫੇਲ ਹੋ ਗਿਆ। ਲਵ you ਬਾਪੂ।
ਉਹਦੀ ਘਰਵਾਲੀ ਵੀ ਭੱਜ ਗਈ।
ਭੱਜ ਗਈ? ਉਹ ਵੀ ਛੱਡ ਗਈ? ਓਹੋ, ਤੈਨੂੰ ਸਾਰੀ CID ਮਿਲ ਜਾਂਦੀ ਬਾਪੂ।
ਭੱਜ ਗਈ ਇਨਕੀ ਘਰਵਾਲੀ। ਕੱਲਾ ਆਇਆ ਉਧਰ।
ਕੱਲਾ ਰਹਿ ਗਿਆ ਹੁਣ? ਕੱਲਾ ਰਹਿ ਗਿਆ ਹੁਣ?
ਕੱਲਾ ਰਹਿ ਗਿਆ।
ਠੀਕ ਹੈ, ਚਲ ਹੁਣ ਤੂੰ ਰੈਸਟ ਕਰ ਲੈ ਕੋਈ, ਠੀਕ ਆ? ਸਤਿ ਸ਼੍ਰੀ ਅਕਾਲ, ਸਿਰ ਤੇ ਹੱਥ ਰੱਖ। ਠੀਕ ਹੈ ਜੀ, ਸਵੇਰੇ ਸਵੇਰੇ ਐਸੀਆਂ ਰੂਹਾਂ ਦਾ ਆਸ਼ੀਰਵਾਦ ਮਿਲਦਾ, ਹੋਰ ਕੀ ਚਾਹੀਦਾ ਜੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।